ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪੰਜਾਬ ਡੇਅਰੀ ਫਾਰਮ ਵਿੱਚ ਸਵਾਗਤ ਆ। ਪਹੁੰਚੇ ਆ ਸ਼ਹਿਰ ਸੁਲਤਾਨਵਿੰਡ, ਜ਼ਿਲ੍ਹਾ ਤੇ ਤਹਿਸੀਲ ਸ਼੍ਰੀ ਅੰਮ੍ਰਿਤਸਰ ਸਾਹਿਬ। ਬਾਕੀ ਕਰਦੇ ਆ ਬਾਈ ਉਹਨਾਂ ਨਾਲ ਗੱਲਬਾਤ। ਤਿੰਨ ਐਨੀਮਲ ਇੱਥੋਂ ਵਿਖਾਵਾਂਗੇ ਤੇ ਪੁੱਛਦੇ ਆ ਕਿਵੇਂ ਦੇ ਰਹਿਣਗੇ ਰੇਟ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਕਿੱਦਾਂ, ਠੀਕ ਹੈ?
ਵਧੀਆ ਬਾਈ।
ਠੀਕ ਹੈ, ਤਿੰਨ ਐਨੀਮਲ ਹੈ ਨਾ ਆਪਣੇ ਕੋਲ?
ਹਾਂਜੀ।
ਇੱਕ ਝੋਟੀ ਸੂਈ ਉੱਚੇ ਬੱਚੇ।
ਝੋਟੀ ਆਪਾਂ ਵੀਰ ਜੀ ਚਲੋ ਸਾਂਭਣ ਵਾਲਾ ਲੈ ਜੇ ਭਾਵੇਂ ਜਿਹੜਾ ਮਰਜ਼ੀ, ਤੁਹਾਨੂੰ ਵੀ ਪਤਾ ਇੰਨੇ ਬਾਹਰ ਇੰਨੇ ਰੇਟ 'ਚ ਨਹੀਂ ਡੰਗਰ ਮਿਲਦਾ।
ਤੋਰ ਤੇ ਮਾੜੀ ਜਿਹੀ ਖੋਲ ਕੇ। ਕਿੰਨਾ ਦੁੱਧ ਕੋਲ ਪੱਕਾ ਹੋਊਗਾ?
6 ਕਿਲੋ ਪੱਕਾ, ਆਪਾਂ ਕੋਈ 8 ਨਹੀਂ 7 ਨਹੀਂ, ਝੂਠ ਬੋਲ ਕੇ ਨਹੀਂ ਵੀਰ ਵੇਚਣਾ, ਮੁੜ ਕੱਲ ਨੂੰ ਲਾਂਭਾ ਤੁਹਾਨੂੰ ਵੀ ਦੇਣ ਤੇ ਸਾਨੂੰ ਵੀ ਦੇਣ।
ਹਾਂ ਸੱਜਣੋ, ਬੱਚਾ ਤੇ ਉੱਚਾ ਤੇ ਦੁੱਧ 6 ਕਿਲੋ ਆ। ਲਾਇਓ ਬਾਈ।
ਕੋਈ ਚੰਗੀ ਸੰਭਾਲ ਵਾਲਾ ਲੈ ਜੂ, ਦੁੱਧ 7-8 ਕਿਲੋ ਕਰ ਜੂ ਮੈਂ।
ਆ ਚਾਹ ਪਾਣੀ ਜਿਹਦਾ ਨਹੀਂ ਸਰਦਾ ਉਹ ਆਪਣੀ ਜ਼ਰੂਰ ਖਰੀਦਦਾਰੀ ਕਰਿਓ, ਜਲ ਪਾਣੀ ਦੀ ਜਿਹਨੂੰ ਲੋੜ ਆ। ਤੇ ਇਹ ਦੇਣੀ ਆ ਸਿਰਫ ਆਪਾਂ 52,000 ਦੀ, ਹਨਾ?
52,000 ਦੀ, 5000 ਦਾ ਮਰ ਕੱਟਾ।
52,000 ਦੀ ਸੱਜਣੋ ਸਿਰਫ ਦੇਣੀ ਆ। ਇਹਦੇ ਵੈੜ ਕੋਲ 14 ਕਿਲੋ ਪਲੱਸ ਦੁੱਧ ਤੋਂ ਚਾਲੂ ਆ, ਮਗਰ ਵੱਛੀ ਆ ਤੇ ਹਫਤੇ ਦੀ ਸੂਈ ਹੋਈ ਹਨਾ।
ਇਹ ਪੂਰੇ ਹਫਤੇ ਦੀ ਸੂਈ ਹੈ।
ਹਾਂ, ਚੋਣ ਬਿਲਕੁਲ ਓਕੇ ਆ। ਇਹਨੂੰ ਵੀ ਤੋਰ ਦਿਓ ਮਾੜੀ ਜੀ। ਥਣ ਬੜਾ ਸੋਹਣਾ ਮੱਝਾਂ ਵਾਲਾ ਲੱਗਾ ਸੱਜਣੋ, ਕਿਆ ਬਾਤ ਹੈ। ਥਣ ਬੜਾ ਚੰਗਾ ਲੱਗਾ ਵੈੜ ਨੂੰ। ਤੇ ਵੈੜ ਆ ਦੂਜਾ ਸੂਆ ਹੋ ਗਿਆ ਨਾ ਬਾਈ?
ਹਾਂਜੀ।
ਲਾਇਓ ਜੀ। ਤੋਰਾ ਤਾਰਾ ਵੀ ਬੜਾ ਸੋਹਣਾ ਲੱਗਾ, ਫਾੜੀ ਵਾਲਾ ਥਣ ਲੇਵਾ ਸੱਜਣੋਂ ਲੱਗਾ। ਲਓ ਜੀ। ਇਹਦੀ ਆਪਾਂ ਕੀਮਤ ਕਿੰਨੀ ਕੀਤੀ ਬਾਈ ਜੀ?
ਇਹ ਬਾਈ 52,000 ਜੈਸ ਨੋ ਹੀ।
52,000 ਦੀ ਜੈਸ ਨੋ। ਆ ਇੱਕ ਹੈਗੀ ਹੈ ਤੀਜੇ ਨੰਬਰ ਤੇ ਸੂਈ ਆ, ਬੱਚਾ ਮਗਰ। ਇਹਦੇ ਕੋਲ 11-12 ਕਿਲੋ ਦੁੱਧ ਹੀ। ਚੋਣ ਚਵਾ ਬਿਲਕੁਲ ਓਕੇ ਆ। ਇਹਨੂੰ ਮਹੀਨਾ ਖੰਡ ਹੋ ਗਿਆ ਉਹ ਸੂਈ ਨੂੰ ਵੀ। ਤੇ ਦੂਜਾ ਸੂਆ ਬਾਈ ਕਹਿੰਦਾ ਇਹ ਆ। ਥਣ ਬਹੁਤ ਸੋਹਣਾ ਲੱਗਾ। ਲਾਇਓ ਜੀ। ਇਹਦੀ ਜੈਸ ਨੂੰ ਆਪਾਂ ਕਿੰਨੀ ਕੀਮਤ ਕਰ ਦਈਏ?
35,000 ਵੀ ਦੇ ਦੇਣੀ ਹੈ।
35,000 ਦੀ ਸੱਜਣੋ ਸਿਰਫ ਜੈਸ ਨੋ ਹੀ ਕੀਤੀ ਆ। ਆਪਣੀ ਜਿਹੜੀ ਖਰੀਦਦਾਰੀ ਕਰਿਓ, ਪਸ਼ੂ ਚੰਗੇ ਸਾਰੇ। ਸਤਿ ਸ਼੍ਰੀ ਅਕਾਲ ਜੀ।